ਜ਼ਿਕਰ ਕਰਾਂਗੇ congress ਦੇ ਵਿੱਚ ਸ਼ਾਮਿਲ ਹੋਏ ਅਕਾਲੀ ਆਗੂ ਅਨਿਲ ਜੋਸ਼ੀ ਹੁਣਾਂ ਦੀ। ਕਿਵੇਂ ਦੇਖਦੇ ਹੋ, ਕਿਉਂਕਿ 2027 ਸਿਰ ਤੇ ਹੈ ਤੇ ਜਿਹੜਾ ਦਲ ਬਦਲਣ ਦਾ ਸਿਲਸਿਲਾ ਇੱਕ ਵਾਰ ਫਿਰ ਸ਼ੁਰੂ ਹੋਇਆ?
ਅਨਿਲ ਜੋਸ਼ੀ ਮਾਝੇ ਦੇ ਹਿੰਦੂ ਭਾਈਚਾਰੇ ਦੇ ਆਗੂਆਂ 'ਚ ਸਿਰਮੌਰ ਆਗੂ ਮੰਨੇ ਜਾਂਦੇ ਆ, ਜਿਨ੍ਹਾਂ ਨੇ ਅੱਜ congress ਪਾਰਟੀ ਦਾ ਪੱਲਾ ਫੜਿਆ। ਭਾਜਪਾ ਵਾਲੇ ਕਹਿੰਦੇ ਜਦ ਤੱਕ ਡਬਲ ਇੰਜਣ ਸਰਕਾਰ ਨਹੀਂ ਲੈ ਕੇ ਆਉਂਗੇ, ਪੰਜਾਬ ਦਾ ਭਲਾ ਨਹੀਂ ਹੋ ਸਕਦਾ। ਸੋ ਉਹਨਾਂ ਨੂੰ ਉਮੀਦ ਹੈ ਕਿ ਡਬਲ ਇੰਜਣ ਦੀ ਸਰਕਾਰ ਵੀ ਹੋ ਸਕਦੀ ਹੈ, ਇੱਕ ਅੱਧਾ ਇੰਜਣ ਉਧਾਰਾ ਵੀ ਮੰਗਿਆ ਜਾ ਸਕਦਾ ਹੈ, ਪਰ ਭਾਜਪਾ ਨੂੰ ਲੱਗਦਾ ਹੈ ਕਿ ਡਬਲ ਇੰਜਣ ਖੜਾ ਕੀਤਾ ਜਾ ਸਕਦਾ।
ਜੀ
akalidal ਜਿਹੜਾ ਆਪਣਾ ਆਪ ਨੂੰ ਖੇਤਰੀ ਪਾਰਟੀ ਦਾ ਪ੍ਰਤੀਨਿਧ ਅਖਵਾਉਂਦਾ ਹੈ, ਔਰ ਇਹ ਵੀ ਕਹਿੰਦਾ ਹੈ ਕਿ ਜਿਹੜੀਆਂ ਕੌਮੀ ਪਾਰਟੀਆਂ ਉਹ ਪੰਜਾਬ ਦਾ ਭਲਾ ਨਹੀਂ ਕਰ ਸਕਦੀਆਂ, ਤੁਸੀਂ ਖੇਤਰੀ ਪਾਰਟੀ ਨੂੰ ਅੱਗੇ ਲੈ ਕੇ ਆਓ। ਰਣਜੀਤ ਸਿੰਘ ਚੀਮਾ ਮਾਲਵੇ ਦੇ ਕੱਦਾਵਰ ਆਗੂ ਜਿਹੜਾ ਅਗਰ ਇਹ ਇੱਕ ਉਹਨਾਂ ਦਾ ਨਾਂ ਸੀ ਚੀਮਾ ਸਾਹਿਬ ਦਾ, ਇਸ ਖੇਤਰ ਦੇ ਖਾਸ ਤੌਰ ਤੇ ਪਟਿਆਲਾ ਨਾਭਾ ਖੇਤਰ 'ਚ congress ਨੂੰ ਇੱਕ ਚੰਗੀ ਮਜ਼ਬੂਤੀ ਮਾਝੇ 'ਚ ਮਿਲਦੀ ਨਜ਼ਰ ਆ ਰਹੀ ਹੈ ਇਸ ਆਗੂ ਦੇ ਜੁਆਇਨ ਕਰਨ ਨਾਲ।
ਬਿਲਕੁਲ, ਖਾਸ ਤੌਰ ਤੇ ਆਰਐਸਐਸ ਦਾ ਸਥਾਪਨਾ ਦਿਵਸ ਸੀ, ਸੋ ਉੱਥੇ ਸ਼ਾਮਿਲ ਹੋਏ ਪ੍ਰੋਗਰਾਮ ਦੇ ਵਿੱਚ ਉਹਨਾਂ ਨੇ ਕਿਹਾ ਕਿ 84 ਦੇ ਵਿੱਚ ਜੋ ਸਿੱਖ ਕਤਲੇਆਮ ਹੋਇਆ ਹੈ, ਉਸ ਕਤਲੇਆਮ ਦੇ ਵਿੱਚ ਆਰਐਸਐਸ ਨੇ ਸਿੱਖਾਂ ਦੀ ਮਦਦ ਕੀਤੀ।
ਕਿਹਾ ਜਾ ਸਕਦਾ ਕਿ ਪ੍ਰਧਾਨ ਮੰਤਰੀ ਸਿੱਖ ਭਾਈਚਾਰੇ ਪ੍ਰਤੀ ਇਹ ਟਿੱਪਣੀ ਕਰਕੇ ਇੱਕ ਆਪਣਾ ਸੁਨੇਹਾ ਦੇਣਾ ਚਾਹੁੰਦੇ ਆ ਕਿ ਉਹਨਾਂ ਦੇ ਮਨ 'ਚ ਇਸ ਭਾਈਚਾਰੇ ਪ੍ਰਤੀ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਹਰ ਰੋਜ਼ ਦੀ ਤਰ੍ਹਾਂ ਇਸ ਪ੍ਰੋਗਰਾਮ ਦੇ ਵਿੱਚ ਵਿਚਾਰ ਚਰਚਾ ਕਰਾਂਗੇ ਕੁਝ ਅਹਿਮ ਸੁਰਖੀਆਂ ਦੇ ਉੱਪਰ, ਅਹਿਮ ਖਬਰਾਂ ਦੇ ਉੱਪਰ। ਆਖਿਰਕਾਰ ਪੰਜਾਬ ਤੇ ਦੇਸ਼ ਭਰ ਦੇ ਵਿੱਚ ਅੱਜ ਕਿਸ ਤਰ੍ਹਾਂ ਦੀਆਂ ਮੁੱਖ ਗਤੀਵਿਧੀਆਂ ਨੇ, ਉਹਨਾਂ ਦੇ ਉੱਪਰ ਸਾਂਝ ਪਾਵਾਂਗੇ। ਮੇਰੇ ਨਾਲ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਰੱਬ ਮਿਹਰਬਾਨੀ, ਧੰਨਵਾਦ। ਇੰਨੇ ਸਤਿਕਾਰ ਨਾਲ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ।
ਜੀ।
ਬਹੁਤ ਸਵਾਲ ਆਪਾਂ ਹਾਜ਼ਰ ਹਾਂ ਦਰਸ਼ਕਾਂ ਦੀ ਕਚਹਿਰੀ 'ਚ।
ਜੀ ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਜ਼ਿਕਰ ਕਰਾਂਗੇ congress ਦੇ ਵਿੱਚ ਸ਼ਾਮਿਲ ਹੋਏ ਅਕਾਲੀ ਆਗੂ ਅਨਿਲ ਜੋਸ਼ੀ ਹੁਣਾਂ ਦੀ। ਲੰਬੇ ਸਮੇਂ ਤੋਂ ਸਿਆਸਤ ਦੇ ਵਿੱਚ ਨੇ, ਪੁਰਾਣੇ ਲੀਡਰ ਨੇ, ਪਹਿਲਾਂ ਭਾਜਪਾ ਦੇ ਵਿੱਚ ਸੀ, ਭਾਜਪਾ ਤੋਂ 2021 ਦੇ ਵਿੱਚ akalidal ਦੇ ਵਿੱਚ ਆਏ, ਹੁਣ ਅੱਜ congress ਦਾ ਪੱਲਾ ਫੜਿਆ ਹੈ, ਜਦੋਂ ਕਿ congress ਦੀ ਪੰਜਾਬ ਦੀ ਸਾਰੀ ਦੀ ਸਾਰੀ ਲੀਡਰਸ਼ਿਪ ਹੈ ਜਿਹੜੀ ਉਹ ਮੌਜੂਦ ਸੀ ਇਸ ਸਮੇਂ। ਕਿਵੇਂ ਦੇਖਦੇ ਹੋ, ਕਿਉਂਕਿ 2027 ਸਿਰ ਤੇ ਹੈ ਤੇ ਜਿਹੜਾ ਦਲ ਬਦਲਣ ਦਾ ਸਿਲਸਿਲਾ ਇੱਕ ਵਾਰ ਫਿਰ ਸ਼ੁਰੂ ਹੋਇਆ?
ਦੇਖੋ, ਪੰਜਾਬ ਦਾ ਵੱਡਾ ਰਾਜਸੀ ਸਵਾਲ ਹੈ ਜਿਹਦਾ ਤੁਸੀਂ ਜ਼ਿਕਰ ਕਰ ਰਹੇ ਹੋ। ਅਨਿਲ ਜੋਸ਼ੀ ਜਿਹੜਾ ਹੈਗਾ ਭਾਜਪਾ ਦਾ ਤਾਂ ਜਾਣਾ ਪਛਾਣਾ ਚਿਹਰਾ ਰਿਹਾ ਹੀ ਹੈ, akalidal ਦੇ ਆਗੂ ਵੀ ਰਹੇ ਹੈ ਔਰ ਕੈਬਨਿਟ ਮੰਤਰੀ ਰਹੇ ਹੈ, ਵਿਧਾਇਕ ਰਹੇ ਹੈ।
ਹੂੰ
ਖਾਸ ਤੌਰ 'ਤੇ ਜੇ ਮੈਂ ਗੱਲ ਕਰਾਂ ਉਹਨਾਂ ਦਾ, ਅਨਿਲ ਜੋਸ਼ੀ ਦਾ, ਉਹਨਾਂ ਦਾ ਕਹਿਣਾ ਕਿ ਮੈਂ ਤਾਂ ਬੜਾ ਸੈਕੂਲਰ ਸੋਚ ਵਾਲਾ ਹਾਂ, ਕਿਉਂਕਿ ਭਾਜਪਾ 'ਚ ਵੀ ਲੰਬਾ ਸਮਾਂ ਰਿਹਾ। ਜੇ ਆਪਾਂ ਇਹ ਜ਼ਿਕਰ ਕਰੀਏ ਕਿ ਇੱਕ ਭਾਈਚਾਰੇ ਦਾ ਜੇ ਆਪਾਂ ਗੱਲ ਕਰਦੇ, ਜਿਵੇਂ ਸਿੱਖ ਭਾਈਚਾਰਾ, ਹਿੰਦੂ ਭਾਈਚਾਰਾ, ਤਾਂ ਉਹ ਵੈਸੇ ਤਾਂ ਪੰਜਾਬ ਦੇ ਜਿਹੜੇ ਹੈਗੇ ਹਿੰਦੂ ਭਾਈਚਾਰੇ ਦੇ ਜਿਹੜੇ ਆਗੂ ਹੈ, ਉਹਨਾਂ 'ਚੋਂ ਚੋਟੀ ਦੇ ਆਗੂ, ਔਰ ਮਾਝੇ 'ਚ ਤਾਂ ਹਨ ਹੀ ਉਹ। ਮਾਝੇ 'ਚ ਮੈਂ ਜੇ ਕੋਈ ਦਾਅਵੇਦਾਰ ਨਾਲ ਗੱਲ ਨਾ ਵੀ ਕਹਾਂ, ਯਥਾਰਥ ਹਕੀਕਤ ਦੀ ਗੱਲ ਵੀ ਆਪਾਂ ਕਰੀਏ ਤਾਂ ਅਨਿਲ ਜੋਸ਼ੀ ਮਾਝੇ ਦੇ ਹਿੰਦੂ ਭਾਈਚਾਰੇ ਦੇ ਆਗੂਆਂ 'ਚ ਸਿਰਮੌਰ ਆਗੂ ਮੰਨੇ ਜਾਂਦੇ ਆ, ਜਿਨ੍ਹਾਂ ਨੇ ਅੱਜ congress ਪਾਰਟੀ ਦਾ ਪੱਲਾ ਫੜਿਆ। ਜਿੱਦਾਂ ਤੁਸੀਂ ਕਿਹਾ ਕਿ congress ਪਾਰਟੀ ਦੇ ਕੱਦਾਵਰ ਆਗੂ ਜਿਹਨਾਂ partapbajwa, ਪੰਜਾਬ congress ਦੇ ਪ੍ਰਧਾਨ rajawarring, ਇਸੇ ਤਰੀਕੇ ਦੇ ਨਾਲ ਪੰਜਾਬ congress ਦੇ ਇੰਚਾਰਜ ਤੇ ਹੋਰ ਬਹੁਤ ਸਾਰੇ ਆਗੂ ਉਸ ਮੌਕੇ ਤੇ ਹਾਜ਼ਰ ਸੀ।
ਜੀ ਬਿਲਕੁਲ।
ਹਾਜ਼ਰ ਹੋਣ ਦਾ ਸਵਾਲ ਬੜਾ ਸੁਭਾਵਿਕ ਹੈ। ਕਿਉਂ? ਇਸ ਕਰਕੇ ਜਿੱਦਾਂ ਤੁਸੀਂ ਵੀ ਜ਼ਿਕਰ ਕੀਤਾ ਹੈ ਕਿ ਪੰਜਾਬ ਵਿਧਾਨ ਸਭਾ ਦੀਆਂ ਚੋਣਾਂ ਸਾਹਮਣੇ ਹੈ, ਆਪਾਂ ਇੱਕ ਸਾਲ ਦਾ ਵਕਫਾ ਰਹਿ ਗਿਆ, ਜਿਹੜੀਆਂ ਅਗਲੇ ਸਾਲ 27 ਦੇ ਵਿੱਚ ਪੰਜਾਬ ਵਿਧਾਨ ਸਭਾ ਦੀਆਂ ਚੋਣਾਂ, ਤੇ ਅਨਿਲ ਜਿਹੜੇ ਜੋਸ਼ੀ ਵਰਗੇ ਆਗੂ ਦਾ ਜਿਹਦਾ ਇੰਨਾ ਤਜਰਬਾ ਹੋਵੇ, ਮੰਤਰੀ ਰਿਹਾ ਹੋਵੇ, MLA ਰਿਹਾ ਹੋਵੇ, ਤੇ ਇਸ ਵੇਲੇ congress ਜੁਆਇਨ ਕਰ ਰਿਹਾ, ਤੇ ਸੁਭਾਵਿਕ ਹੈ ਕਿ congress ਨੂੰ ਵੱਡਾ ਹੁਲਾਰਾ ਤਾਂ ਮਿਲੇਗਾ ਹੀ ਮਿਲੇਗਾ। ਇੱਕ ਸੁਨੇਹਾ ਤਾਂ ਇਹ ਗਿਆ ਕਿ ਦੇਖੋ ਸਾਰੀਆਂ ਪਾਰਟੀਆਂ 'ਚ ਇਸ ਵੇਲੇ ਜਿਸ ਤਰੀਕੇ ਦੀ ਦੌੜ ਲੱਗੀ ਹੋਈ ਹੈ ਸੱਤਾ ਹਾਸਲ ਕਰਨ ਦੀ, ਆਪਾਂ congress ਦਾ ਜ਼ਿਕਰ ਤਾਂ ਕਰ ਹੀ ਰਹੇ ਹਾਂ, akalidal ਆਪਣੇ ਤੌਰ 'ਤੇ ਸਰਗਰਮੀ ਨਾਲ ਲੱਗਿਆ ਹੋਇਆ।
ਜੀ
ਭਾਜਪਾ ਵਾਲੇ ਕਹਿੰਦੇ ਜਦ ਤੱਕ ਡਬਲ ਇੰਜਣ ਸਰਕਾਰ ਨਹੀਂ ਲੈ ਕੇ ਆਉਂਗੇ ਪੰਜਾਬ ਦਾ ਭਲਾ ਨਹੀਂ ਹੋ ਸਕਦਾ। ਸੋ ਉਹਨਾਂ ਨੂੰ ਉਮੀਦ ਹੈ ਕਿ ਡਬਲ ਇੰਜਣ ਦੀ ਸਰਕਾਰ ਵੀ ਹੋ ਸਕਦੀ ਹੈ, ਬੇਸ਼ੱਕ ਦੋਨੇ ਇੰਜਣ ਭਾਜਪਾ ਦੇ ਨਾ ਹੋਣ, ਇੱਕ ਅੱਧਾ ਇੰਜਣ ਉਧਾਰਾ ਵੀ ਮੰਗਿਆ ਜਾ ਸਕਦਾ ਹੈ, ਪਰ ਭਾਜਪਾ ਨੂੰ ਲੱਗਦਾ ਹੈ ਕਿ ਡਬਲ ਇੰਜਣ ਖੜ੍ਹਾ ਕੀਤਾ ਜਾ ਸਕਦਾ ਹੈ।
ਜੀ
ਸੋ ਇਹੋ ਜਿਹੀ ਸਥਿਤੀ ਦੇ ਅੰਦਰ ਜਿਹੜਾ ਭਾਜਪਾ ਆਗੂ ਹੁਣ ਜਿਹੜੇ akalidal ਦੇ ਆਗੂ ਨੇ ਪਿਛਲੇ ਸਮੇਂ 'ਚ, ਹਾਲਾਂਕਿ ਉਹਨਾਂ ਨੇ ਅਸਤੀਫਾ ਦਿੱਤਾ ਸੀ congress ਦੇ ਆਉਣਾ ਅਨਿਲ ਜੋਸ਼ੀ ਦਾ congress ਲਈ ਵੱਡਾ ਹੁਲਾਰਾ ਤਾਂ ਹੈ ਹੀ ਹੈ, ਪਰ ਮੈਂ ਗੱਲ ਜ਼ਰੂਰ ਕਹਾਂਗਾ ਕਿ akalidal ਜਿਹੜਾ ਆਪਣਾ ਆਪ ਨੂੰ ਖੇਤਰੀ ਪਾਰਟੀ ਦਾ ਪ੍ਰਤੀਨਿਧ ਅਖਵਾਉਂਦਾ ਹੈ, ਔਰ ਇਹ ਵੀ ਕਹਿੰਦਾ ਹੈ ਕਿ ਜਿਹੜੀਆਂ ਕੌਮੀ ਪਾਰਟੀਆਂ ਉਹ ਪੰਜਾਬ ਦਾ ਭਲਾ ਨਹੀਂ ਕਰ ਸਕਦੀਆਂ, ਤੁਸੀਂ ਖੇਤਰੀ ਪਾਰਟੀ ਨੂੰ ਅੱਗੇ ਲੈ ਕੇ ਆਓ।
ਜੀ
ਇਹੋ ਜਿਹੇ ਮੌਕੇ 'ਤੇ ਜਦੋਂ ਚੋਣਾਂ ਸਿਰ 'ਤੇ ਹੈ, akalidal ਵੀ ਸਰਗਰਮ ਹੈ, ਔਰ ਅਨਿਲ ਜੋਸ਼ੀ ਵਰਗੇ ਆਗੂ ਦਾ congress ਜਾਣਾ ਕਿਸੇ ਖੇਤਰੀ ਪਾਰਟੀ ਲਈ ਵੀ ਸਵਾਲ ਖੜ੍ਹੇ ਕਰਦਾ ਹੈ, ਕਿਉਂਕਿ ਖੇਤਰੀ ਪਾਰਟੀ ਛੱਡ ਕੇ ਕੌਮੀ ਪਾਰਟੀ 'ਚ ਗਿਆ ਅਨਿਲ ਜੋਸ਼ੀ। ਸੋ ਇਸ ਕਰਕੇ ਕਿ ਪੰਜਾਬ 'ਚ ਖੇਤਰੀ ਪਾਰਟੀ ਨੂੰ ਕੋਈ ਲੱਗਦਾ ਨਹੀਂ ਕਿ ਵੱਡਾ ਖੋਰਾ ਲੱਗ ਰਿਹਾ ਇਸ ਮੌਕੇ 'ਤੇ। ਇੱਦਾਂ ਇੱਕ ਹੋਰ ਆਗੂ ਜਗਦੀਸ਼ ਚੀਮਾ, ਹਾਲਾਂਕਿ ਉਹਨਾਂ ਨੇ ਪਾਰਟੀ 'ਚੋਂ ਆਪ ਹੀ ਕੱਢਿਆ ਸ਼੍ਰੋਮਣੀ akalidal ਨੇ, ਪਰ ਇਸ ਕਰਕੇ ਜ਼ਿਕਰ ਕਰਨਾ ਵਾਜਬ ਸਮਝਦਾ ਕਿ ਰਣਧੀਰ ਚੀਮਾ ਜਿਨ੍ਹਾਂ ਦੇ ਬੇਟੇ ਹੈ ਜਗਦੀਸ਼ ਚੀਮਾ, ਰਣਧੀਰ ਸਿੰਘ ਚੀਮਾ ਮਾਲਵੇ ਦੇ ਕੱਦਾਵਰ ਆਗੂ ਜਿਹੜਾ ਅਗਰ ਇੱਕ ਉਹਨਾਂ ਦਾ ਨਾਂ ਸੀ ਚੀਮਾ ਸਾਹਿਬ ਦਾ ਇਸ ਖੇਤਰ ਦੇ, ਖਾਸ ਤੌਰ ਤੇ ਪਟਿਆਲਾ ਨਾਭਾ ਖੇਤਰ 'ਚ, ਉਸ ਪਰਿਵਾਰ ਦੇ ਆਗੂ ਵੱਲੋਂ ਛੱਡ ਕੇ ਚਲੇ ਜਾਣਾ akalidal ਨੂੰ।
ਹਾਂਜੀ ਬਿਲਕੁਲ
ਸੋ akalidal ਲਈ ਤਾਂ ਚੁਣੌਤੀਆਂ ਖੜ੍ਹੀਆਂ ਕਰ ਹੀ ਰਿਹਾ। ਜਦੋਂ ਤੱਕ ਦੂਜੀਆਂ ਪਾਰਟੀਆਂ ਦੀ ਦੌੜ ਦਾ ਸਵਾਲ ਹੈ, ਭਾਜਪਾ ਲਈ ਝਟਕਾ ਇਸ ਕਰਕੇ ਹੈ ਕਿਉਂਕਿ ਭਾਜਪਾ ਦੇ ਅਨਿਲ ਜੋਸ਼ੀ ਆਗੂ ਰਹੇ, ਹਿੰਦੂ ਚਿਹਰਾ ਹੈ, congress ਉਹਨਾਂ ਨੇ ਜੁਆਇਨ ਕੀਤੀ ਹੈ ਔਰ ਦੂਜੇ ਪਾਸੇ ਆਪ ਨਾਲ ਤੇ congress ਦਾ ਸਿੱਧਾ ਮੁਕਾਬਲਾ। ਇਸ ਸਥਿਤੀ ਦੇ ਵਿੱਚ congress ਨੂੰ ਇੱਕ ਚੰਗੀ ਮਜ਼ਬੂਤੀ ਮਾਝੇ 'ਚ ਮਿਲਦੀ ਨਜ਼ਰ ਆ ਰਹੀ ਹੈ ਇਸ ਆਗੂ ਦੇ ਜੁਆਇਨ ਕਰਨ ਨਾਲ। ਜੀ
ਜੀ ਸਿੱਧੂ ਸਾਹਿਬ, ਅੱਗੇ ਜ਼ਿਕਰ ਪ੍ਰਧਾਨ ਮੰਤਰੀ ਦੇ ਇੱਕ ਅਜਿਹੇ ਬਿਆਨ ਦਾ ਕਰਾਂਗੇ ਜੋ ਕਿ ਉਹ ਪਹਿਲਾਂ ਵੀ ਦਿੰਦੇ ਨੇ, ਪਰ ਅੱਜ ਖਾਸ ਤੌਰ ਤੇ ਆਰਐਸਐਸ ਦਾ ਸਥਾਪਨਾ ਦਿਵਸ ਸੀ, ਸੋ ਉੱਥੇ ਸ਼ਾਮਿਲ ਹੋਏ ਪ੍ਰੋਗਰਾਮ ਦੇ ਵਿੱਚ ਉਹਨਾਂ ਨੇ ਕਿਹਾ ਕਿ 84 ਦੇ ਵਿੱਚ ਜੋ ਸਿੱਖ ਕਤਲੇਆਮ ਹੋਇਆ ਉਸ ਕਤਲੇਆਮ ਦੇ ਵਿੱਚ ਆਰਐਸਐਸ ਨੇ ਸਿੱਖਾਂ ਦੀ ਮਦਦ ਕੀਤੀ, ਬਹੁਤ ਸਾਰੇ ਸਿੱਖਾਂ ਨੂੰ ਪਨਾਹ ਜਿਹੜੀ ਉਹ ਆਰਐਸਐਸ ਦੇ ਜੋ ਵਰਕਰ ਸੀ ਜਾਂ ਕਹਿ ਲਓ ਕਿ ਵੱਡੇ ਆਗੂ ਸੀ, ਉਹਨਾਂ ਨੇ ਆਪਣੇ ਘਰਾਂ ਦੇ ਵਿੱਚ ਦਿੱਤੀ। ਕਿਵੇਂ ਦੇਖਦੇ ਹੋ ਇਸ ਬਿਆਨ ਨੂੰ ਅਜਿਹੇ ਸਮੇਂ ਦੇ ਉੱਪਰ, ਕਿਉਂਕਿ ਹਰ ਇੱਕ ਚੀਜ਼ ਹੈ ਜਿਹੜੀ ਉਹ ਮਹੱਤਵਪੂਰਨ ਹੈ ਸਿਆਸੀ ਪੱਖ ਤੋਂ?
ਬਿਲਕੁਲ, ਮੈਂ ਪ੍ਰਧਾਨ ਮੰਤਰੀ ਦੇ ਬਿਆਨ ਦਾ ਜਦੋਂ ਆਪਾਂ ਜ਼ਿਕਰ ਕਰਦੇ ਹਾਂ, ਮੈਂ ਗੱਲ ਕਹਾਂਗਾ ਕਿ ਪ੍ਰਧਾਨ ਮੰਤਰੀ ਵੱਲੋਂ ਇਹ ਕਿਹਾ ਜਾਣਾ ਕਿ ਆਰਐਸਐਸ ਨੇ 84 ਦੇ ਕਤਲੇਆਮ ਵੇਲੇ ਸਿੱਖ ਭਾਈਚਾਰੇ ਦੀ ਮਦਦ ਕੀਤੀ, ਸਿੱਖ ਭਾਈਚਾਰੇ ਆਪਣਾ ਨੂੰ ਘਰਾਂ 'ਚ ਰੱਖਿਆ, ਪਨਾਹ ਦਿੱਤੀ, ਬਚਾਇਆ। ਉਸ ਵੇਲੇ ਵੱਡੀ ਪੱਧਰ 'ਤੇ ਕਤਲੇਆਮ ਹੋਇਆ ਸਿੱਖ ਭਾਈਚਾਰੇ ਦਾ ਵੱਖ ਵੱਖ ਸ਼ਹਿਰਾਂ 'ਚ, ਖਾਸ ਤੌਰ 'ਤੇ ਦਿੱਲੀ 'ਚ ਤੇ ਹੋਰ ਵੀ ਕਈ ਸ਼ਹਿਰਾਂ ਦੇ ਅੰਦਰ। ਸੋ ਪ੍ਰਧਾਨ ਮੰਤਰੀ ਦਾ ਕਮੈਂਟ ਆਪਣੇ ਆਪ 'ਚ ਬੜਾ ਅਹਿਮ ਹੁੰਦਾ ਹੈ ਤੇ ਜਦੋਂ ਉਹਨਾਂ ਦਾ ਇਹ ਗੱਲ ਕਹਿਣਾ ਕਿ ਸਿੱਖ ਭਾਈਚਾਰੇ ਦੀ ਮਦਦ ਕੀਤੀ ਆਰਐਸਐਸ ਨੇ, ਤੇ ਇੱਕ ਇਹ ਵੀ ਸੁਨੇਹਾ ਜਾਂਦਾ ਹੈ ਕਿ ਸਿੱਖ ਭਾਈਚਾਰੇ ਦੇ ਪ੍ਰਤੀ ਪ੍ਰਧਾਨ ਮੰਤਰੀ ਚਾਹੇ ਉਸ ਨੂੰ ਪੋਲੀਟੀਕਲ ਪਾਰਟੀਆਂ ਦੂਜੀਆਂ ਧਿਰਾਂ ਜੋ ਮਰਜ਼ੀ ਨਜ਼ਰੀਆ ਦੇਣ, ਇਹ ਗੱਲ ਤਾਂ ਹੈ ਹੀ ਹੈ ਕਿ ਪ੍ਰਧਾਨ ਮੰਤਰੀ ਚਾਹੁੰਦੇ ਹੈ ਕਿ ਸਿੱਖ ਭਾਈਚਾਰੇ ਦਾ ਮਨ ਜਾਂ ਦਿਲ ਜਿਹੜਾ ਹੈਗਾ ਜਿੱਤਿਆ ਜਾਵੇ, ਕਿਉਂਕਿ 84 ਦਾ ਕਤਲੇਆਮ ਜਿਹੜਾ ਕਿ ਸਿੱਖ ਭਾਈਚਾਰੇ ਲਈ ਸਭ ਤੋਂ ਵੱਡੀ ਇੱਕ ਚੀਜ਼ ਜਾਂ ਟਾਸਕ ਹੈ ਔਰ ਸਾਡੇ ਦੇਸ਼ ਦੀ ਜਮਹੂਰੀਅਤ ਦੇ ਉੱਤੇ ਮੱਥੇ 'ਤੇ ਇੱਕ ਕਾਲਾ ਜਿਹੜਾ ਹੈਗਾ ਦਾਗ ਹੈ। ਇਹਦੇ ਨਾਲੋਂ ਵੱਡਾ ਕੋਈ ਮਾਨਵੀ ਗੈਰ ਮਾਨਵੀ ਵਰਤਾਰਾ ਹੋ ਨਹੀਂ ਸਕਦਾ ਜੋ 84 'ਚ ਵਾਪਰਿਆ। ਸੋ ਇਸ ਗੈਰ ਮਾਨਵੀ ਵਰਤਾਰੇ ਨੂੰ ਜ਼ਿਕਰ ਕਰਦਿਆਂ ਪ੍ਰਧਾਨ ਮੰਤਰੀ ਵੱਲੋਂ ਸਿੱਖ ਭਾਈਚਾਰੇ ਦੀ ਮਦਦ ਦੀ ਗੱਲ ਕਰਨੀ, ਉਹਨਾਂ ਨੂੰ ਚੇਤੇ ਕਰਨਾ, ਇਸ ਤੋਂ ਇੱਕ ਦਾ ਸੁਨੇਹਾ ਜਾਂਦਾ ਹੀ ਜਾਂਦਾ ਹੈ ਕਿ ਪ੍ਰਧਾਨ ਮੰਤਰੀ ਸਿੱਖ ਭਾਈਚਾਰੇ ਨੂੰ ਆਪਣੇ ਨਾਲ ਜਿਹੜਾ ਰੱਖਣਾ ਚਾਹੁੰਦੇ ਆ। ਔਰ ਉਹਨਾਂ ਦੇ ਪ੍ਰਤੀ ਹੋਰ ਵੀ ਕਈ ਮੌਕਿਆਂ 'ਤੇ ਆਪਾਂ ਗੁਰੂ ਸਾਹਿਬਾਨ ਦੇ ਜਿਹੜੇ ਉਚੇਚੇ ਤੌਰ 'ਤੇ ਆਪਾਂ ਪ੍ਰਕਾਸ਼ ਦਿਹਾੜੇ ਆਉਂਦੇ ਆ, ਬਹੁਤ ਸਾਰੇ ਇੱਦਾਂ ਦੇ ਦਿਨ ਹੁੰਦੇ ਆ ਜਦੋਂ ਪ੍ਰਧਾਨ ਮੰਤਰੀ ਵੱਲੋਂ ਕੋਈ ਨਾ ਕੋਈ ਟਵੀਟ ਕਰਕੇ ਜਾਂ ਗੁਰਦੁਆਰਾ ਸਾਹਿਬ ਨਤਮਸਤਕ ਹੋ ਕੇ ਆਪਣੀ ਸ਼ਰਧਾ ਦਾ ਪ੍ਰਗਟਾਵਾ ਕੀਤਾ ਜਾਂਦਾ ਹੈ। ਸੋ ਕਿਹਾ ਜਾ ਸਕਦਾ ਕਿ ਪ੍ਰਧਾਨ ਮੰਤਰੀ ਸਿੱਖ ਭਾਈਚਾਰੇ ਪ੍ਰਤੀ ਇਹ ਟਿੱਪਣੀ ਕਰਕੇ ਇੱਕ ਆਪਣਾ ਸੁਨੇਹਾ ਦੇਣਾ ਚਾਹੁੰਦੇ ਆ ਕਿ ਉਹਨਾਂ ਦੇ ਮਨ 'ਚ ਇਸ ਭਾਈਚਾਰੇ ਪ੍ਰਤੀ ਕਿੰਨਾ ਸਤਿਕਾਰ ਤੇ ਆਦਰ ਹੈ। ਜੀ।
ਜੀ ਸਿੱਧੂ ਸਾਹਿਬ, ਅੱਗੇ ਜ਼ਿਕਰ ਇੱਕ ਅਜਿਹੀ ਕਿਤਾਬ ਦਾ ਕਰਾਂਗੇ ਜੋ ਕਾਫੀ ਜ਼ਿਆਦਾ ਚਰਚਾ ਦਾ ਵਿਸ਼ਾ ਹੈ, ਸਿਆਸੀ ਪੱਖ ਤੋਂ ਵੀ ਤੇ ਉਂਝ ਸੁਸਾਇਟੀ ਦੇ ਵਿੱਚ ਵੀ। ਪੱਤਰਕਾਰ ਨੇ ਹਰਿੰਦਰ ਬਵੇਜਾ, ਉਹਨਾਂ ਦੇ ਵੱਲੋਂ ਇੱਕ ਕਿਤਾਬ ਲਿਖੀ ਗਈ ਹੈ। ਉਸ ਕਿਤਾਬ ਦੇ ਵਿੱਚ ਉਹ ਚਰਚਾ ਕਰਦੇ ਨੇ ਕਿ ਜੋ ਮੁਲਾਕਾਤ ਹੈ ਰਾਜੀਵ ਗਾਂਧੀ ਤੇ ਸੰਤ ਭਿੰਡਰਾਂਵਾਲੇ ਨੇ ਜਿਹੜੇ, ਉਹਨਾਂ ਦੀ ਹੋ ਸਕਦੀ ਸੀ, ਪਰ ਇਸ ਮੁਲਾਕਾਤ ਤੋਂ ਐਨ ਪਹਿਲਾਂ ਰਾਜੀਵ ਗਾਂਧੀ ਹੁਣਾਂ ਨੂੰ ਵਾਪਸ ਬੁਲਾ ਲਿਆ ਗਿਆ। ਇਸ ਚੈਪਟਰ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਨੇ, ਕਈ ਤਰ੍ਹਾਂ ਦੇ ਸਿਆਸੀ ਤੌਰ ਤੇ ਵੀ ਇਸ ਨੂੰ ਕਾਫੀ ਮਹੱਤਵਪੂਰਨ ਐਂਗਲ ਤੋਂ ਵੇਖਿਆ ਜਾ ਰਿਹਾ ਹੈ। ਤਾਂ ਜਿਹੜੀ ਇਹ ਕਿਤਾਬ ਹੈ ਕੈਪਟਨ ਅਮਰਿੰਦਰ ਸਿੰਘ ਹੁਣਾਂ ਵੱਲੋਂ ਲਾਂਚ ਕੀਤੀ ਗਈ ਹੈ, ਕਿਹਾ ਜਾ ਰਿਹਾ ਕਿ ਮੁਲਾਕਾਤ ਵੀ ਕੈਪਟਨ ਹੀ ਕਰਵਾਉਣ ਜਾ ਰਹੇ ਸਨ। ਕਿਵੇਂ ਦੇਖਦੇ ਹੋ ਇਸ ਨੂੰ?
ਜੀ, ਬਿਲਕੁਲ ਪ੍ਰਭ, ਅਹਿਮ ਸਵਾਲ ਹੈ। ਖਾਸ ਤੌਰ ਤੇ ਪਹਿਲਾਂ ਮੈਂ ਉਸ ਜਰਨਲਿਸਟ ਦਾ ਜ਼ਿਕਰ ਕਰਨਾ ਚਾਹਾਂਗਾ, ਹਰਿੰਦਰ ਬਵੇਜਾ। ਉਹ ਚੰਡੀਗੜ੍ਹ ਪੱਤਰਕਾਰਤਾ ਕਰਦੇ ਰਹੇ ਹੈ ਫੀਲਡ ਦੇ, ਜਿਨ੍ਹਾਂ ਦਿਨਾਂ 'ਚ ਅਸੀਂ ਸਾਰੇ ਫੀਲਡ 'ਚ ਸਾਡੇ ਕਲੀਗ ਨੇ, ਸੀਨੀਅਰ ਜਰਨਲਿਸਟ ਹੈ ਤੇ ਅੱਜ ਕੱਲ੍ਹ ਦਿੱਲੀ 'ਚ ਉਹਨਾਂ ਦਾ ਇੱਕ ਨਾਂ ਹੈ ਆਪਣੇ ਪ੍ਰੋਫੈਸ਼ਨ ਦੇ ਅੰਦਰ। ਉਹਨਾਂ ਵੱਲੋਂ ਇੱਕ ਕਿਤਾਬ ਲਿਖੀ ਗਈ ਹੈ ਔਰ ਮੈਂ ਕਿਉਂਕਿ ਜਰਨਲਿਸਟ ਬਵੇਜਾ ਨੂੰ ਜਾਣਦਾ ਹਾਂ, ਸੋ ਹਕੀਕਤ ਦੇ ਉੱਤੇ ਆਧਾਰਿਤ ਕਿਤਾਬ ਹੋਏਗੀ। ਇਹ ਨਹੀਂ ਕਿ ਵੀ ਐਵੇਂ ਕਿਸੇ ਨੇ ਕਿਤਾਬ ਦਾ ਟਾਈਟਲ ਦੇਣ ਲਈ ਕਿਤਾਬ ਲਿਖ ਦਿੱਤੀ ਗਈ ਹੈ। ਵਾਕਈ ਇਹ ਵੱਡੀ ਗੱਲ ਹੈ ਜੋ ਗੱਲ ਕਹੀ ਗਈ ਹੈ। ਦੇਖੋ, ਉਸ ਵੇਲੇ ਜਿਸ ਤਰ੍ਹਾਂ ਦੀ ਸਥਿਤੀ ਟਕਰਾਅ ਵਾਲੀ ਬਣੀ ਸੀ, ਇੱਕ ਪਾਸੇ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ, ਦੂਜੇ ਪਾਸੇ ਪ੍ਰਧਾਨ ਮੰਤਰੀ ਇੰਦਰਾ ਗਾਂਧੀ, ਕੇਂਦਰ ਸਰਕਾਰ, ਉਹ ਦੌਰ ਦੇ ਵਿੱਚ ਰਾਜੀਵ ਗਾਂਧੀ ਵੱਲੋਂ ਇਹ ਪੇਸ਼ਕਸ਼ ਕਰਨੀ, ਉਹ ਹੀ ਕਿਸੇ ਹੋਰ ਨੂੰ ਨਹੀਂ, ਆਪਣੇ ਬਹੁਤ ਹੀ ਜਿਹੜੇ ਭਰੋਸੇਮੰਦ ਸਾਥੀ ਕਹਿ ਲਓ, ਆਗੂ ਕਹਿ ਲਓ, ਕੈਪਟਨ ਅਮਰਿੰਦਰ ਸਿੰਘ, ਕਿਉਂਕਿ ਕੈਪਟਨ ਅਮਰਿੰਦਰ ਤੇ ਰਾਜੀਵ ਗਾਂਧੀ ਦਾ ਬਹੁਤ ਦੋਸਤਾਨਾ ਸੰਬੰਧ ਰਹੇ ਹੈ, ਗਾਂਧੀ ਪਰਿਵਾਰ ਨਾਲ ਬੜੀ ਨੇੜਤਾ ਰਹੀ ਹੈ। ਇਹ ਵੱਖਰੀ ਗੱਲ ਹੈ ਕਿ ਹੁਣ ਭਾਜਪਾ ਚਲੇ ਗਏ ਹੈ। ਕੈਪਟਨ ਅਮਰਿੰਦਰ ਦੇ ਵੱਲੋਂ ਇਸ ਤਰ੍ਹਾਂ ਦਾ ਇੰਕਸ਼ਾਫ ਵੀ ਕੀਤਾ ਗਿਆ ਔਰ ਜਿਹੜਾ ਕਿਤਾਬ ਦੇ ਵਿੱਚ ਜ਼ਿਕਰ ਹੈ ਉਹ ਇਸੇ ਗੱਲ ਦਾ ਹੈ ਕਿ ਰਾਜੀਵ ਗਾਂਧੀ ਨੇ ਖੁਦ ਜਿਹੜਾ ਕੈਪਟਨ ਅਮਰਿੰਦਰ ਨੂੰ ਕਿਹਾ ਕਿ ਤੁਸੀਂ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਨਾਲ ਸਾਡੀ ਮੁਲਾਕਾਤ ਕਰਾ ਸਕਦੇ ਹੋ। ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਤੱਕ ਕੈਪਟਨ ਅਮਰਿੰਦਰ ਦਾ ਇੱਕ ਆਪਣਾ ਸੁਭਾਅ ਸੀ, ਉਹਨਾਂ ਦਾ ਸਤਿਕਾਰ ਵੀ ਕਰਦੇ ਸੀ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਦਾ। ਜਦੋਂ ਇਹ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਕੈਪਟਨ ਅਮਰਿੰਦਰ ਨੇ, ਕਿਤਾਬ ਦਾ ਸ਼ਾਇਦ ਜ਼ਿਕਰ ਹੈ ਕਿ ਨਹੀਂ ਹੈ, ਪਰ ਜਦੋਂ ਕਿਤਾਬ ਲਾਂਚ ਕੀਤੀ ਗਈ ਹੈ, ਕੈਪਟਨ ਅਮਰਿੰਦਰ ਨੇ ਆਪਣੇ ਮੂੰਹੋਂ ਇਹ ਗੱਲ ਵੀ ਸੁਣਾਈ ਕਿ ਇੱਕ ਮੌਕਾ ਅਜਿਹਾ ਵੀ ਆਇਆ ਕਿ ਮੈਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਬਿਸਤਰੇ ਤੇ ਜਾ ਕੇ ਸੌਂ ਗਿਆ। ਜਾਣੀ ਇੱਥੋਂ ਅੰਦਾਜ਼ਾ ਲਾ ਲਓ ਭਰੋਸੇਯੋਗਤਾ ਦਾ।
ਤੇ ਰਾਜੀਵ ਗਾਂਧੀ ਨੇ ਜਦੋਂ ਇਹ ਗੱਲ ਕਹੀ ਤਾਂ ਕੈਪਟਨ ਅਮਰਿੰਦਰ ਉਹਨਾਂ ਨੇ ਸੁਭਾਵਿਕ ਹੀ ਹੈ ਸਹਿਮਤੀ ਦਿੱਤੀ। ਸਹਿਮਤੀ ਦਿੱਤੀ ਤੇ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਨੂੰ ਸੁਨੇਹਾ ਲੱਗਿਆ ਔਰ ਇਹ ਤੈਅ ਹੋ ਗਿਆ ਕਿ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਜਿਹੜਾ ਅੰਬਾਲਾ ਏਅਰਪੋਰਟ ਦੇ ਉੱਤੇ ਉੱਥੇ ਆਉਣਗੇ, ਉੱਥੇ ਹੋਏਗੀ ਰਾਜੀਵ ਗਾਂਧੀ ਤੇ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਦੀ ਮੁਲਾਕਾਤ।
ਜੀ।
ਪਰ ਐਂ ਜਦੋਂ ਤਿਆਰੀਆਂ ਹੋ ਗਈਆਂ, ਸਾਰਾ ਕੁਝ ਪਹੁੰਚਣ ਦੀ ਗੱਲ ਹੋ ਗਈ, ਤਾਂ ਜੋ ਉਸ ਵੇਲੇ ਜਿਹੜੀ ਪ੍ਰਧਾਨ ਮੰਤਰੀ ਸੀ ਇੰਦਰਾ ਗਾਂਧੀ, ਉਹਦੇ ਵੱਲੋਂ ਸੁਰੱਖਿਆ ਕਾਰਨਾਂ ਕਰਕੇ ਸੁਨੇਹਾ ਆਇਆ ਕਿ ਮੁਲਾਕਾਤ ਰੱਦ ਕਰ ਦਿੱਤੀ ਜਾਵੇ। ਐਂ ਧਰੀ ਧਰਾਈ ਗੱਲ ਜਿਹੜੀ ਹੈਗੀ ਆ, ਉਹ ਮੁਲਾਕਾਤ ਜਿਹੜੀ ਹੈਗੀ ਆ ਰੱਦ ਹੋ ਗਈ। ਹਾਲਾਂਕਿ ਉਸ ਵੇਲੇ ਤਤਕਾਲੀ ਐਸਐਸਪੀ ਜਿਹੜੇ ਸਿਮਰਨਜੀਤ ਸਿੰਘ ਮਾਨ, ਉਹ ਵੀ ਇਸ ਮਾਮਲੇ ਨਾਲ ਜੁੜੇ ਹੋਏ ਸੀ। ਉਸ ਤੋਂ ਕੁਝ ਦਿਨਾਂ ਬਾਅਦ, ਕੁਝ ਠਹਿਰ ਕੇ ਸਮੇਂ ਬਾਅਦ ਫਿਰ ਇਹ ਕੋਸ਼ਿਸ਼ ਹੋਈ, ਕਿਉਂਕਿ ਪੰਜਾਬ ਬਹੁਤ ਵੱਡੇ ਸੰਕਟ ਚੋਂ ਨਿਕਲ ਰਿਹਾ ਸੀ। ਕਿਤੇ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਗਾਂਧੀ ਪਰਿਵਾਰ ਦਾ ਕਿ ਗਾਂਧੀ ਪਰਿਵਾਰ ਵੀ ਚਾਹੁੰਦਾ ਹੋਵੇਗਾ ਕਿ ਸੰਕਟ ਨੂੰ ਕਿਵੇਂ ਟਾਲਿਆ ਜਾ ਸਕਦਾ ਜਾਂ ਕਿਵੇਂ ਇਹਦਾ ਹੱਲ ਕੀਤਾ ਜਾ ਸਕਦਾ, ਜੋ ਕਿਤਾਬ ਦੇ ਵਿੱਚ ਜ਼ਿਕਰ ਹੈ। ਤਾਂ ਫਿਰ ਦੁਬਾਰਾ ਕੋਸ਼ਿਸ਼ ਹੋਈ, ਦੁਬਾਰਾ ਕੋਸ਼ਿਸ਼ ਹੋਈ ਤਾਂ ਉਸ ਤੋਂ ਪਹਿਲਾਂ ਸੰਤ ਭਿੰਡਰਾਂਵਾਲਾ ਨੇ ਆਪਣੀ ਨਾਰਾਜ਼ਗੀ ਦਾ ਪ੍ਰਗਟਾਵਾ ਕੀਤਾ ਕਿ ਤੁਸੀਂ ਤਾਂ ਪਹਿਲਾਂ ਤੈਅ ਕਰਕੇ ਮੁੜ ਕੇ ਗੱਲ ਨਹੀਂ ਕੀਤੀ। ਖੈਰ, ਸਰਕਾਰਾਂ ਦਾ ਤਰੀਕਾ ਹੀ ਹੁੰਦਾ ਹੈ।
ਜੀ।
ਸੰਤ ਭਿੰਡਰਾਂਵਾਲਾ ਨੂੰ ਸੁਨੇਹਾ ਗਿਆ ਕਿ ਨਹੀਂ, ਟੈਕਨੀਕਲ ਤੌਰ ਤੇ ਜਹਾਜ਼ 'ਚ ਖਰਾਬੀ ਆ ਗਈ ਸੀ, ਇਸ ਕਰਕੇ ਮੁਲਾਕਾਤ ਹੋ ਨਹੀਂ ਸਕੀ, ਜਹਾਜ਼ ਉਡਾਨ ਨਹੀਂ ਭਰ ਸਕਿਆ। ਦੁਬਾਰਾ ਸਮਾਂ ਤੈਅ ਹੋਇਆ, ਦੁਬਾਰਾ ਵੀ ਮੁਲਾਕਾਤ ਦਾ ਸਮਾਂ ਤੈਅ ਹੋ ਗਿਆ, ਜਹਾਜ਼ ਉੱਡ ਵੀ ਪਿਆ ਦਿੱਲੀ ਤੋਂ, ਜਿਹਦੇ ਕੈਪਟਨ ਅਮਰਿੰਦਰ ਤੇ ਰਾਜੀਵ ਗਾਂਧੀ ਸੀ। ਫਿਰ ਉਸ ਵੇਲੇ ਸੁਨੇਹਾ ਆਇਆ ਕਿ ਨਹੀਂ, ਜਿਹੜਾ ਵਾਪਸ ਆ ਜਾਓ, ਤੋਂ ਮੁਲਾਕਾਤ ਵਿੱਚ ਵਿਚਾਲੇ ਹੀ ਰਹਿ ਗਈ। ਕਿਹਾ ਜਾ ਰਿਹਾ ਹੈ ਕਿ ਉਸ ਵੇਲੇ ਜਿਹੜੇ ਮੁੱਖ ਮੰਤਰੀ ਸੀ ਸਰਦਾਰ ਦਰਬਾਰਾ ਸਿੰਘ ਪੰਜਾਬ ਦੇ, ਉਹਨਾਂ ਨੇ ਸੁਨੇਹਾ ਭੇਜਿਆ ਪ੍ਰਧਾਨ ਮੰਤਰੀ ਆਫਿਸ ਨੂੰ ਕਿ ਇਹ ਮੁਲਾਕਾਤ ਨਹੀਂ ਹੋਣੀ ਚਾਹੀਦੀ, ਇਹ ਮੁਲਾਕਾਤ ਲਈ ਜੇ ਹੁੰਦੀ ਹੈ ਤਾਂ ਰਾਜੀਵ ਗਾਂਧੀ ਦੀ ਜਾਨ ਨੂੰ ਖਤਰਾ ਹੈ, ਉਹਦੀ ਸੁਰੱਖਿਆ ਲਈ ਖਤਰਾ ਹੈ।
ਜੀ।
ਜਾਣੀ ਬੀਇੰਗ ਏ ਜਰਨਲਿਸਟ ਮੈਂ ਇਹ ਗੱਲ ਕਹਿ ਸਕਦਾ ਕਿ ਪੰਜਾਬ ਦਾ ਬਹੁਤ ਵੱਡਾ ਸੰਤਾਪ ਜਿਹੜਾ ਵਾਪਰਿਆ, ਜੇ ਮੁਲਾਕਾਤ ਹੋ ਜਾਂਦੀ ਸ਼ਾਇਦ ਇਹ ਇੰਨਾ ਵੱਡਾ ਸੰਤਾਪ ਨਾ ਵਾਪਰਦਾ, ਟਾਲਿਆ ਜਾ ਸਕਦਾ ਸੀ।
ਬਿਲਕੁਲ।
ਜਿਹੜੀਆਂ ਖੁਫੀਆ ਏਜੰਸੀਆਂ ਜਾਂ ਜਿਹੜੀਆਂ ਧਿਰਾਂ ਚਾਹੁੰਦੀਆਂ ਨਹੀਂ ਸੀ ਰਾਜੀਵ ਗਾਂਧੀ ਤੇ ਸੰਤ ਭਿੰਡਰਾਂਵਾਲੇ ਦੀ ਮੁਲਾਕਾਤ ਹੋਵੇ। ਮੈਂ ਤਾਂ ਇਹ ਵੀ ਕਹਾਂਗਾ, ਕਿਤਾਬ 'ਚ ਵੀ ਜ਼ਿਕਰ ਕੀਤਾ ਗਿਆ ਕਿ ਸੰਤ ਭਿੰਡਰਾਂਵਾਲਾ ਤੇ ਰਾਜੀਵ ਗਾਂਧੀ ਉਹਨਾਂ ਦੀ ਮੁਲਾਕਾਤ ਨੂੰ ਸਾਬੋਤਾਜ ਕੀਤਾ ਗਿਆ ਔਰ ਜਿਹੜੀ ਸਾਬੋਤਾਜ ਹੋਈ ਉਹ ਤੇ ਉਹਦਾ ਵਕਤ ਜਿਹੜਾ ਹੈਗਾ ਉਹਦਾ ਖਮਿਆਜ਼ਾ ਸਿੱਖ ਭਾਈਚਾਰੇ ਨੇ ਤਾਂ ਭੁਗਤਿਆ ਭੁਗਤਿਆ, ਪੰਜਾਬ ਨੇ ਭੁਗਤਿਆ, ਪੂਰੇ ਹਿੰਦੁਸਤਾਨ ਨੇ ਭੁਗਤਿਆ, ਦੁਨੀਆ ਭਰ 'ਚ ਬੈਠੇ ਪੰਜਾਬੀਆਂ ਨੇ, ਹਿੰਦੁਸਤਾਨੀਆਂ ਨੇ ਭੁਗਤਿਆ। ਜਾਣੀ ਇੱਕ ਮੁਲਾਕਾਤ ਜਿਹਦਾ ਅੰਦਾਜ਼ਾ ਹੀ ਲਗਾਇਆ ਜਾ ਸਕਦਾ ਹੈ ਕਿ ਰੁਖ ਬਦਲ ਸਕਦੀ ਸੀ ਸਥਿਤੀ ਦਾ, ਉਹ ਮੁਲਾਕਾਤ ਹੋ ਹੀ ਨਹੀਂ ਪਾਈ।
ਜੀ ਜੀ।
ਨਾ ਹੋਣ ਕਰਕੇ ਉਹ ਕੁਝ ਵਾਪਰਿਆ ਜਿਹੜਾ ਨਹੀਂ ਵਾਪਰਨਾ ਚਾਹੀਦਾ ਸੀ। ਜੀ।
ਜੀ ਬਿਲਕੁਲ। ਸੋ ਅਸੀਂ ਆਪੇ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਹਰਿੰਦਰ ਬਵੇਜਾ ਦੀ ਜਿਹੜੀ ਕਿਤਾਬ ਲਿਖੀ ਹੈ, ਉਹਨਾਂ ਦਾ ਨਾਮ ਹੈ They Will Shoot You Madam, My Life Through Conflict, ਯਾਨੀ ਕਿ ਉਹਨਾਂ ਨੇ ਆਪਣੀ ਜ਼ਿੰਦਗੀ ਦੀਆਂ ਮੈਮਰੀਜ਼ ਇਸ ਕਿਤਾਬ ਦੇ ਵਿੱਚ ਸਾਂਝੀਆਂ ਕੀਤੀਆਂ। ਤੁਸੀਂ ਇਸ ਕਿਤਾਬ ਦੇ ਵਿੱਚ ਕੀ ਕੀ ਜ਼ਿਕਰ ਕੀਤਾ ਹੈ, ਤੁਸੀਂ ਪੜ੍ਹ ਸਕਦੇ ਹੋ।
ਅੱਗੇ ਵਧਦੇ ਹਾਂ ਸਿੱਧੂ ਸਾਹਿਬ, ਗੱਲ ਹੈ ਜਿਹੜੀ ਉਹ ਪੰਜਾਬ ਦੇ ਹੜ੍ਹਾਂ ਦੀ ਕਰਦੇ ਹਾਂ। ਪੰਜਾਬ ਦੇ ਹੜ੍ਹਾਂ ਨੂੰ ਲੈ ਕੇ ਕੱਲ੍ਹ ਇੱਕ ਅਹਿਮ ਮੀਟਿੰਗ ਹੈ ਜਿਹੜੀ ਉਹ ਗ੍ਰਹਿ ਮੰਤਰੀ ਨੇ ਜੋ ਅਮਿਤ ਸ਼ਾਹ, ਉਹਨਾਂ ਦੀ ਪ੍ਰਧਾਨ, ਮਾਫ ਕਰਨਾ, ਮੁੱਖ ਮੰਤਰੀ ਮਾਨ ਉਹਨਾਂ ਦੇ ਨਾਲ ਵੀ ਹੋਈ ਹੈ। ਅਜਿਹੇ ਸਮੇਂ ਦੇ ਵਿੱਚ ਅੱਜ ਹਾਈ ਕੋਰਟ ਦੇ ਵਿੱਚ ਪੰਜਾਬ ਦੇ ਹੜ੍ਹਾਂ ਦੀ ਸਥਿਤੀ ਨੂੰ ਲੈ ਕੇ ਇੱਕ ਸੁਣਵਾਈ ਵੀ ਹੋਈ ਹੈ ਤੇ ਉਹਨਾਂ ਨੇ ਇਹ ਵੀ ਕਿਹਾ ਗਿਆ, ਹਾਈ ਕੋਰਟ ਵੱਲੋਂ ਇਹ ਕਿਹਾ ਗਿਆ ਕਿ ਜਿਹੜੇ ਪਟੀਸ਼ਨਰ ਨੇ, ਜਿਹੜੇ ਆਪਣੇ ਸੁਝਾਅ ਦੇ ਰਹੇ ਨੇ, ਉਸ ਨੂੰ ਸਰਕਾਰ ਹੈ ਜਿਹੜੀ ਉਹਦੇ ਨੂੰ ਇੰਪਲੀਮੈਂਟ ਕਰੇ, ਕਾਰਵਾਈ ਦੇ ਹੁਕਮ ਹੈ ਜਿਹੜੇ ਉਹ ਦਿੱਤੇ ਜਾਣ। ਕਿਵੇਂ ਦੇਖਦੇ ਹੋ, ਕਿਉਂਕਿ ਸਥਿਤੀ ਹਾਲੇ ਸੁਧਰੀ ਨਹੀਂ ਹੈ ਪੰਜਾਬ ਦੀ?
ਦੇਖੋ, ਦੋ ਅਹਿਮ ਸਵਾਲ ਹੈ ਜਿਹਨਾਂ ਤੁਸੀਂ ਜ਼ਿਕਰ ਕੀਤਾ। ਇੱਕ ਤਾਂ ਉਹ ਹੈ ਕਿ ਕੱਲ੍ਹ ਜਿਹੜਾ ਹੈਗਾ ਪੰਜਾਬ ਦੇ ਮੁੱਖ ਮੰਤਰੀ bhagwantmann ਤੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ, ਸ਼ਾਮ ਨੂੰ 5 ਵਜੇ ਅਮਿਤ ਸ਼ਾਹ ਦੇ ਨਿਵਾਸ ਸਥਾਨ ਤੇ ਦਿੱਲੀ ਮੁਲਾਕਾਤ ਹੋਈ, ਉਹਦਾ ਆਪਾਂ ਜ਼ਿਕਰ ਦਰਸ਼ਕਾਂ ਨਾਲ ਸਾਂਝਾ ਕਰਾਂਗੇ।
ਜੀ
ਦੂਜਾ, ਤੁਸੀਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਇਸ਼ੂ ਦਾ ਜ਼ਿਕਰ ਕੀਤਾ ਹੈ। ਤੇ ਤਾਂ ਦੋਹਾਂ ਆਗੂਆਂ ਦੀ ਮੁਲਾਕਾਤ ਦਾ ਸਵਾਲ ਹੈ, ਜੋ ਸਾਡੇ ਮੁੱਖ ਮੰਤਰੀ bhagwantmann ਨੇ ਬਾਹਰ ਆ ਕੇ ਮੀਡੀਆ ਨਾਲ ਮੁਖਾਤਬ ਹੋ ਕੇ ਕਹੀ ਇਹ ਗੱਲ, ਜੇ ਆਪਾਂ ਉਸ ਹਵਾਲੇ ਨਾਲ ਵੀ ਗੱਲ ਕਰੀਏ ਤਾਂ ਕਿਹਾ ਜਾ ਸਕਦਾ ਹੈ ਕਿ ਮੁਲਾਕਾਤ ਬੜੇ ਸੁਖਾਵੇਂ ਮਾਹੌਲ 'ਚ ਹੋਈ ਔਰ ਪੰਜਾਬ ਨੂੰ ਇੱਕ ਉਮੀਦ ਬੱਝੀ ਹੈ ਇਸ ਗੱਲ ਦੀ ਕਿ ਕੇਂਦਰ ਜਿਹੜਾ ਪੰਜਾਬ ਦੀ ਇਹ ਦੁੱਖ ਦੀ ਘੜੀ 'ਚ ਬਾਂਹ ਫੜੇਗਾ, ਕਿਉਂਕਿ ਮੁੱਖ ਮੰਤਰੀ ਨੇ ਸਾਫ਼ ਤੌਰ 'ਤੇ ਉੱਥੇ ਆਪਣੀ ਮੀਟਿੰਗ ਮੁਲਾਕਾਤ 'ਚ ਗੱਲ ਕਹੀ ਕਿ ਜਿਹੜਾ 1600 ਕਰੋੜ ਰੁਪਏ ਦਾ ਐਲਾਨ ਕੀਤਾ ਗਿਆ ਪ੍ਰਧਾਨ ਮੰਤਰੀ ਵੱਲੋਂ, ਉਹ ਨਾ ਕਾਫੀ ਹੈ, ਉਹਦੇ ਨਾਲ ਪੰਜਾਬ ਦਾ ਕੁਝ ਨਹੀਂ ਸੰਵਰਨ ਲੱਗਿਆ ਜਿੰਨਾ ਵੱਡਾ ਨੁਕਸਾਨ ਹੋਇਆ। ਇਹਦੇ ਜਵਾਬ ਦੇ ਵਿੱਚ ਜਿਹੜਾ ਹੈਗਾ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਗੱਲ ਕਹੀ ਕਿ ਨਹੀਂ, ਅਸੀਂ ਪੰਜਾਬ ਦੀ ਹੋਰ ਵੀ ਮਦਦ ਕਰਾਂਗੇ, ਵੱਖ-ਵੱਖ ਜਿਹੜੇ ਵਿਭਾਗ ਹੈ, ਵੱਖ-ਵੱਖ ਵਿੰਗ ਹੈ, ਵੱਖ-ਵੱਖ ਸਕੀਮਾਂ ਹੈ, ਉਹਨਾਂ ਦੇ ਰਾਹੀਂ ਵੀ ਮਦਦ ਕੀਤੀ ਜਾਏਗੀ, ਸਿੱਧੇ ਤੌਰ 'ਤੇ ਮਦਦ ਕੀਤੀ ਜਾਏਗੀ। ਸੋ ਇੱਕ ਤਾਂ ਬੜੀ ਉਮੀਦ ਬੱਝੀ ਆ। ਉਸ ਤੋਂ ਇੱਕ ਦਿਨ ਪਹਿਲਾਂ ਹੀ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਹੋ ਕੇ ਹਟਿਆ, ਜਿਸ ਵੱਡੀ ਪੱਧਰ 'ਤੇ ਮੰਥਨ ਦਾ ਹੋਇਆ ਹੋਇਆ। ਪੂਰੇ ਪੰਜਾਬ ਦੀਆਂ ਵੱਖ-ਵੱਖ ਰਾਜਸੀ ਪਾਰਟੀਆਂ ਬੇਸ਼ੱਕ ਆਪਸ ਵਿੱਚ ਜੋ ਮਰਜ਼ੀ ਮਤਭੇਦ ਰਹੇ ਹੋਣ, ਕੇਂਦਰ ਨੂੰ ਸਾਰਿਆਂ ਨੇ ਸਰਬਸੰਮਤੀ ਨਾਲ ਅਪੀਲ ਕੀਤੀ ਕਿ ਪੰਜਾਬ ਦੀ ਮਦਦ ਦਾ ਸਮਾਂ ਹੈ, ਪੰਜਾਬ ਨੂੰ ਸੰਕਟ ਚੋਂ ਕੱਢਿਆ ਜਾਵੇ। ਸੋ ਸਾਰੇ ਚੌਖੜੇ 'ਚ ਦੇਖਿਆ ਜਾਵੇ ਜਿਹੜੀ ਮੁਲਾਕਾਤ ਹੈ ਉਹ ਬੜੀ ਅਹਿਮ ਹੈ।
ਹੂੰ
ਤੇ ਇਸ ਦਾ ਇੱਕ ਪਹਿਲੂ ਇਹ ਵੀ ਹੈ ਕਿ ਪੰਜਾਬ ਭਾਜਪਾ ਦੇ ਆਗੂ ਉਹ ਵੀ ਬੜੇ ਉਤਸ਼ਾਹਤ ਨੇ ਇਸ ਮੁਲਾਕਾਤ 'ਚੋਂ, ਔਰ ਉਹ ਦਾਅਵਾ ਕਰਦੇ ਇਸ ਗੱਲ ਦੇ ਕਿ ਦੇਖਿਆ ਤਾਂ ਪਹਿਲਾਂ ਹੀ ਕਹਿੰਦੇ ਸੀ ਕਿ ਕੇਂਦਰ ਪੰਜਾਬ ਦੀ ਬਾਂਹ ਫੜੇਗਾ, ਪੰਜਾਬ ਦੀ ਮਦਦ ਕਰੇਗਾ, ਤੇ ਹੁਣ ਅਮਿਤ ਸ਼ਾਹ ਨੇ ਗੱਲ ਕਹਿ ਦਿੱਤੀ ਹੈ।
ਜੀ
ਇੱਕ ਤਾਂ ਪੋਜ਼ੀਟਿਵ ਪਹਿਲੂ ਇਸ ਮੁਲਾਕਾਤ ਦਾ ਇਹ ਹੈ। ਉਮੀਦ ਕੀਤੀ ਜਾਂਦੀ ਹੈ ਕਿ ਆਉਣ ਵਾਲੇ ਦਿਨਾਂ 'ਚ ਇਸ ਮੁਲਾਕਾਤ ਦੇ ਨਤੀਜੇ ਵੀ ਸਾਹਮਣੇ ਆਉਣਗੇ, ਜਿਵੇਂ ਅਮਿਤ ਸ਼ਾਹ ਉਹਨਾਂ ਨੇ ਵੀ ਕਿਹਾ ਔਰ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨੇ ਵੀ ਗੱਲ ਕੀਤੀ ਹੈ। ਰਹੀ ਗੱਲ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੀ, ਉਹਦੇ 'ਚ ਪਟੀਸ਼ਨ ਦਾਇਰ ਕੀਤੀ ਗਈ ਸੀ। ਉਹ ਪਟੀਸ਼ਨ ਦੀ ਸੁਣਵਾਈ ਕਰਦਿਆਂ, ਉਸ ਪਟੀਸ਼ਨ ਨੂੰ ਖਤਮ ਕਰਦਿਆਂ ਜਾਣੀ ਅਦਾਲਤ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਜੋ ਕੁਝ ਪਟੀਸ਼ਨ 'ਚ ਦਰਜ ਕੀਤਾ ਗਿਆ ਉਹ ਪੰਜਾਬ ਸਰਕਾਰ ਨੂੰ ਦਿਸ਼ਾ ਨਿਰਦੇਸ਼ ਦਿੱਤੇ ਗਏ ਹੈ ਕਿ ਸਮੇਂ ਸਿਰ ਜਿਹੜੀ ਉਸ ਮਾਮਲੇ 'ਤੇ ਕਾਰਵਾਈ ਕੀਤੀ ਜਾਵੇ। ਜਿਹੜੇ ਪੀੜਤ ਹੈ, ਚਾਹੇ ਪਿੰਡਾਂ 'ਚ ਹੈ, ਚਾਹੇ ਫਸਲਾਂ ਵਾਲੇ ਹੈ, ਚਾਹੇ ਕਾਰੋਬਾਰੀ ਹੈ, ਚਾਹੇ ਮਜ਼ਦੂਰ ਹੈ, ਉਹਨਾਂ ਨੂੰ ਜਿਹੜੀ ਰਾਹਤ ਦੇਣੀ ਹੈ, ਰਾਹਤ ਦੇਣ ਦੇ ਕੰਮ 'ਚ ਤੇਜ਼ੀ ਲਿਆਂਦੀ ਜਾਵੇ। ਜਿੱਥੇ ਕਿਤੇ ਬਿਮਾਰੀਆਂ ਦਾ ਮਾਮਲਾ ਹੈ, ਉਹਦੇ ਟਾਕਰੇ ਲਈ ਪ੍ਰਬੰਧ ਕੀਤੇ ਜਾਣ। ਕੇਂਦਰ ਦੇ ਤੋਂ ਮਦਦ ਲੈ ਕੇ ਸਾਂਝੇ ਤੌਰ ਤੇ ਪੰਜਾਬ 'ਚ ਵੱਖ ਵੱਖ ਥਾਵਾਂ ਤੇ ਵਿਕਾਸ ਕਾਰਜ ਹੈ, ਸੜਕਾਂ, ਦੂਜੇ ਕਾਰੋਬਾਰ ਜਿੱਥੇ ਠੱਪ ਪਏ ਆ, ਪੰਜਾਬ ਨੂੰ ਨਵੇਂ ਸਿਰੇ ਤੋਂ ਇੱਕ ਖੜ੍ਹਾ ਕੀਤਾ ਜਾਵੇ ਤਾਂ ਕਿ ਪੰਜਾਬ, ਮੁੱਖ ਮੰਤਰੀ bhagwantmann ਵੀ ਇਹੀ ਗੱਲ ਕਹਿੰਦੇ ਆ ਕਿ ਰੰਗਲਾ ਪੰਜਾਬ ਜਾਂ ਪੰਜਾਬ ਨੂੰ ਨਵੇਂ ਸਿਰੇ ਤੋਂ ਖੜ੍ਹਾ ਕਰਨ ਦੇ ਲਈ ਅਸੀਂ ਉਪਰਾਲਾ ਕਰ ਰਹੇ ਹਾਂ।
ਜੀ
ਅਸਲ ਜੋ ਜਾਚਕਾ ਜਿਹਨੇ ਕੀਤੀ ਹੈ ਜਾਂ ਪਟੀਸ਼ਨ ਜਿਹਨੇ ਦਾਇਰ ਕੀਤੀ ਹੈ, ਉਹਦਾ ਮੰਤਵ ਵੀ ਇਹੀ ਹੈ ਕਿ ਰਾਹਤ ਸਰਗਰਮੀਆਂ 'ਚ ਤੇਜ਼ੀ ਲਿਆਉਣਾ। ਉਹ ਰਾਹਤ ਸਰਗਰਮੀ ਤੇਜ਼ੀ ਲਿਆਉਣ ਦੇ ਲਈ ਹੀ ਜਿਹੜਾ ਹੈਗਾ ਉਹ ਪਟੀਸ਼ਨ ਦਾਇਰ ਕੀਤੀ ਗਈ ਸੀ ਔਰ ਅਦਾਲਤ ਨੇ ਵੀ ਪੰਜਾਬ ਨੂੰ ਦਿਸ਼ਾ ਨਿਰਦੇਸ਼ ਦਿੱਤਾ। ਹਾਲਾਂਕਿ ਪਟੀਸ਼ਨ 'ਚ ਇਹ ਵੀ ਮੰਗ ਕੀਤੀ ਗਈ ਸੀ ਕਿ ਸਾਰੇ ਮਾਮਲੇ ਦੀ ਜਾਂਚ ਲਈ ਕਿ ਹੜ੍ਹ ਕਿਉਂ ਆਏ, ਕੌਣ ਜ਼ਿੰਮੇਵਾਰ ਹੈ, ਇਹਦੇ ਲਈ ਸਿੱਟ ਕਾਇਮ ਕੀਤੀ ਹੈ। ਹਾਲਾਂਕਿ ਅਦਾਲਤ ਨੇ ਅਜਿਹਾ ਕੋਈ ਫੈਸਲਾ ਨਹੀਂ ਦਿੱਤਾ, ਪਰ ਇਹ ਦਿਸ਼ਾ ਨਿਰਦੇਸ਼ ਜ਼ਰੂਰ ਦਿੱਤੇ ਆ ਕਿ ਜੋ ਕੁਝ ਪਟੀਸ਼ਨ 'ਚ ਦਾਇਰ ਹੋਇਆ ਉਸ ਦੇ ਹਿਸਾਬ ਨਾਲ ਜਿਹੜਾ ਹੈਗਾ, ਕਿਉਂਕਿ ਉਹਨਾਂ ਨੇ ਉਹ ਸਾਰੀ ਕਾਰਵਾਈ ਪੰਜਾਬ ਸਰਕਾਰ ਨੂੰ ਭੇਜੀ ਵੀ ਹੈ ਕਿ ਪੰਜਾਬ ਸਰਕਾਰ ਫੌਰੀ ਤੌਰ 'ਤੇ ਰਾਹਤ ਕਾਰਜਾਂ 'ਚ ਸਰਗਰਮੀਆਂ ਲੈ ਕੇ ਆਵੇ ਤਾਂ ਕਿ ਪੰਜਾਬ ਸੰਕਟ ਤੋਂ ਬਾਹਰ ਆ ਸਕੇ ਔਰ ਲੋਕਾਂ ਨੂੰ ਰਾਹਤ ਮਿਲ ਸਕੇ।
ਜੀ
ਜੀ
ਜੀ ਸਿੱਧੂ ਸਾਹਿਬ, ਅੱਗੇ ਗੱਲ ਕਰਾਂਗੇ। ਅੱਜ ਮੁੱਖ ਮੰਤਰੀ ਮਾਨ ਨੇ ਜੋ ਰਾਜਪੁਰਾ ਪਹੁੰਚੇ, ਪਟਿਆਲਾ ਦੇ ਰਾਜਪੁਰਾ ਪਹੁੰਚ ਕੇ ਉਹਨਾਂ ਨੇ ਇੱਕ ਐਨੀਮਲ ਨਿਊਟ੍ਰੀਸ਼ਨ ਫੈਕਟਰੀ ਦਾ ਉਦਘਾਟਨ ਕੀਤਾ, ਜਿਸ ਦੇ ਵਿੱਚ ਪਸ਼ੂਆਂ ਲਈ ਜੋ ਫੀਡ ਹੈ ਉਹ ਬਣਾਈ ਜਾਵੇਗੀ। ਵੱਡੇ ਪੱਧਰ ਦੇ ਉੱਪਰ ਇਨਵੈਸਟਮੈਂਟ aamadmiparty ਦਾ ਦਾਅਵਾ ਹੈ ਕਿ ਪੰਜਾਬ ਦੇ ਵਿੱਚ ਆ ਰਹੀ ਹੈ ਤੇ ਉਸੇ ਇਨਵੈਸਟਮੈਂਟ ਦਾ ਹਿੱਸਾ ਜਿਹੜੀ ਇਹ ਫੀਡ ਫੈਕਟਰੀ ਹੈ। ਜੀ
ਜੀ ਬਿਲਕੁਲ। ਜਦੋਂ ਫੀਡ ਫੈਕਟਰੀ ਦਾ ਰਾਜਪੁਰਾ ਦਾ ਉਦਘਾਟਨ ਕਰ ਰਹੇ ਸੀ, ਉਹਨਾਂ ਜਿਹੜੇ ਫੀਡ ਫੈਕਟਰੀ ਦੇ ਮਾਲਕ ਆ ਉਹਨਾਂ ਨੂੰ ਵੀ ਉਹਨਾਂ ਦੇ ਰਾਹੀਂ ਸਮਝ ਲਓ ਦੁਨੀਆ ਭਰ 'ਚ ਸੁਨੇਹਾ ਮੁੱਖ ਮੰਤਰੀ ਨੇ ਦੇਣ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਨੇ ਕਿਹਾ ਕਿ ਸਾਡੇ ਪੰਜਾਬ 'ਚ ਵੱਡੀ ਵੱਡੀ ਪੱਧਰ 'ਤੇ ਕਾਰੋਬਾਰੀ ਕੰਪਨੀਆਂ ਵਾਲੇ ਨਿਵੇਸ਼ ਕਰ ਰਹੇ ਆ ਰਹੇ ਹੈ।
ਹੂੰ
ਇਸ ਫੀਡ ਫੈਕਟਰੀ ਦੇ ਆਉਣ ਦੇ ਨਾਲ ਕਹਿੰਦੇ ਵੱਡੀ ਪੱਧਰ 'ਤੇ ਸਾਡੇ ਪੰਜਾਬੀਆਂ ਨੂੰ ਤਾਂ ਰਾਹਤ ਮਿਲੇਗੀ, ਕਿਉਂਕਿ ਕਹਿੰਦੇ ਜਿਹੜਾ ਦੁੱਧ ਦਾ ਕੰਮ ਹੈ, ਜਿਹੜੇ ਦੁਧਾਰੂ ਡੰਗਰ ਆ ਉਹਨਾਂ ਲਈ ਫੀਡ ਅੱਛੀ ਕੁਆਲਿਟੀ ਦੀ ਜਾਏਗੀ, ਇਹਦੇ ਨਾਲ ਕਾਰੋਬਾਰ 'ਚ ਵੀ ਵਾਧਾ ਹੋਏਗਾ ਔਰ ਇਹਦੇ ਨਾਲ ਕਹਿੰਦੇ ਸਾਡੇ ਪੰਜਾਬ ਨੂੰ ਇੱਕ ਹੁਲਾਰਾ ਮਿਲੇਗਾ।
ਜੀ ਬਿਲਕੁਲ
ਇਹਦੇ ਨਾਲ ਇੱਕ ਉਚੇਚੇ ਤੌਰ 'ਤੇ ਮੁੱਖ ਮੰਤਰੀ ਨੇ ਇਹ ਸੁਨੇਹਾ ਦਿੱਤਾ ਕਿ ਅਸੀਂ ਇੰਡਸਟਰੀ ਦੇ ਅੰਦਰ ਹੋਰ ਇੱਦਾਂ ਦਾ ਵਿਕਾਸ ਕਰਾਂਗੇ ਕਿ ਤਾਂ ਕਿ ਪੰਜਾਬ ਖੇਤੀ ਦੇ ਨਾਲ ਨਾਲ ਇੰਡਸਟਰੀ 'ਚ ਵੀ ਅੱਗੇ ਵੱਧ ਸਕੇ। ਜੀ
ਜੀ ਸਿੱਧੂ ਸਾਹਿਬ, ਅੱਗੇ ਜਿਹੜੀ ਖਬਰ ਹੈ ਉਹ ਬਹੁਤ ਹੀ ਦੁਖਦਾਇਕ ਹੈ। ਸਾਰੇ ਪੰਜਾਬੀ ਅਰਦਾਸਾਂ ਬੇਨਤੀਆਂ ਕਰ ਰਹੇ ਨੇ ਕਿ ਪੰਜਾਬੀ ਗਾਇਕ, ਬਹੁਤ ਸੋਹਣੀ ਪੱਗ ਬੰਨ੍ਹਣ ਵਾਲਾ ਇੱਕ ਸੋਹਣਾ ਨੌਜਵਾਨ ਮੁੰਡਾ ਰਾਜਵੀਰ ਜਵੰਦਾ, ਜੋ ਕਿ ਇਸ ਸਮੇਂ ਫੋਰਟਿਸ ਹਸਪਤਾਲ ਦੇ ਵਿੱਚ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਹੈ, ਕਿ ਉਸ ਨੂੰ ਪਰਮਾਤਮਾ ਠੀਕ ਕਰੇ। ਸੋ ਅਜਿਹੇ ਦੇ ਵਿੱਚ ਫੋਰਟਿਸ ਹਸਪਤਾਲ ਦੇ ਵੱਲੋਂ ਹਰ ਰੋਜ਼ ਜਿਹੜਾ ਉਹਨਾਂ ਦੀ ਸਿਹਤ ਦੇ ਸੰਬੰਧਿਤ ਬੁਲੇਟਿਨ ਜਾਰੀ ਕੀਤਾ ਜਾਂਦਾ ਹੈ। ਸੋ ਜਿਹੜੀ ਹੁਣ ਦੀ ਲੇਟੈਸਟ ਜਾਂ ਤਾਜ਼ਾ ਅਪਡੇਟ ਹੈ, ਉਹ ਇਹ ਕਹਿ ਰਹੇ ਨੇ ਕਿ ਕੋਈ ਮਹੱਤਵਪੂਰਨ ਸੁਧਾਰ ਹੈ ਜਿਹੜਾ ਉਹ ਜਵੰਦਾ ਦੀ ਸਿਹਤ ਦੇ ਵਿੱਚ ਨਹੀਂ ਵੇਖਣ ਨੂੰ ਮਿਲ ਰਿਹਾ, ਕਿਉਂਕਿ ਨਿਊਰੋਲੋਜੀਕਲ ਜਿਹੜੀ ਸਥਿਤੀ ਹੈ ਉਹ ਅਜੇ ਵੀ ਨਾਜ਼ੁਕ ਹੈ ਤੇ ਕਲੀਨਿਕਲੀ ਤੌਰ ਤੇ ਹਾਲੇ ਤੱਕ ਸੁਧਾਰ ਜਿਹੜਾ ਉਹ ਨਹੀਂ ਵੇਖਣ ਨੂੰ ਮਿਲ ਰਿਹਾ। ਕੀ ਕਹਿਣਾ ਚਾਹੁੰਦੇ ਹੋ ਇਸ ਮੌਕੇ ਤੇ?
ਜੀ, ਰਾਜਵੀਰ ਜਵੰਦਾ ਦੀ ਆਪਾਂ ਜਦੋਂ ਗੱਲ ਕਰਦੇ ਹਾਂ, ਜਵੰਦਾ ਦਾ ਜ਼ਿਕਰ ਕਰਦੇ ਮੈਨੂੰ ਲੱਗਦਾ ਕਿ ਜਵੰਦਾ ਕਿਸੇ ਇੱਕ ਪਰਿਵਾਰ ਦਾ ਪੁੱਤ ਨਹੀਂ, ਸਾਰੇ ਪੰਜਾਬ ਦਾ ਪੁੱਤ ਹੈ, ਦੁਨੀਆ ਭਰ 'ਚ ਬੈਠੇ ਪੰਜਾਬੀਆਂ ਦਾ ਪੁੱਤ।
ਜੀ।
ਜਿਸ ਕਦਰ ਦੁਨੀਆ ਭਰ 'ਚ ਬੈਠੇ ਪੰਜਾਬੀਆਂ ਵੱਲੋਂ ਆਪਾਂ ਕਿਹਦਾ ਕਿਹਦਾ ਜ਼ਿਕਰ ਕਰੀਏ, ਕਿਸ ਵਰਗ ਦਾ ਜ਼ਿਕਰ ਕਰੀਏ, ਸਾਰਿਆਂ ਵੱਲੋਂ ਜਿਸ ਤਰ੍ਹਾਂ ਅਰਦਾਸਾਂ ਕੀਤੀਆਂ ਜਾ ਰਹੀਆਂ, ਰੱਬ ਅੱਗੇ ਅਰਜ਼ੋਈਆਂ ਕੀਤੀਆਂ ਜਾ ਰਹੀਆਂ ਉਹਦੀ ਸਿਹਤ ਦੀ ਕਾਮਯਾਬੀ ਲਈ, ਲੰਬੀ ਜ਼ਿੰਦਗੀ ਦੇ ਲਈ, ਆਪਣੇ ਆਪ ਦੇ ਵਿੱਚ ਮੈਂ ਸਮਝਦਾ ਕਿ ਅਰਦਾਸਾਂ ਦਾ ਇੱਕ ਹੜ੍ਹ ਆਇਆ। ਤੁਸੀਂ ਹਸਪਤਾਲ ਦੇ ਇਲਾਜ ਦਾ ਜ਼ਿਕਰ ਕੀਤਾ, ਇਹ ਠੀਕ ਹੈ ਕਿ ਉਹ ਜ਼ਿੰਦਗੀ ਲਈ ਲੜਾਈ ਲੜ ਰਿਹਾ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਸਥਿਤੀ ਦੇ ਵਿੱਚ ਸੁਧਾਰ ਆਉਣ ਦੇ ਲਈ ਸਾਰੇ ਉਹਦੇ ਦੋਸਤ ਮਿੱਤਰ, ਨਜ਼ਦੀਕੀ ਦੋਸਤ ਮਿੱਤਰ ਜਿਹੜੀ ਕਾਮਨਾ ਕਰਦੇ ਆ ਸਾਰਿਆਂ ਨੂੰ, ਜਿਹੜੀ ਸਭ ਤੋਂ ਵੱਡੀ ਬੜੀ ਕਈ ਲੱਗਦਾ ਬੜੀ ਭਾਵੁਕ ਅਪੀਲਾਂ ਹੁੰਦੀਆਂ ਕਿ ਦੇਖੋ ਦੁਆ ਤਾਂ ਹੈ ਹੀ ਹੈ, ਦਵਾਈ ਦੇ ਨਾਲ ਨਾਲ ਦੁਆ ਜਿਹੜੀ ਹੈਗੀ ਹੈ, ਅਪੀਲ ਜਿਹੜੀ ਹੈਗੀ, ਅਰਦਾਸ ਜਿਹੜੀ ਹੈਗੀ ਹੈ, ਉਹ ਬਹੁਤ ਕੰਮ ਕਰਦੀ ਹੈ। ਸੋ ਲੱਗਦਾ ਕਿ ਪੰਜਾਬੀਆਂ ਦੀਆਂ ਅਰਦਾਸਾਂ ਜ਼ਰੂਰ ਕੰਮ ਕਰਨਗੀਆਂ। ਜਿਹੜਾ ਰਾਜਵੀਰ ਜਵੰਦਾ ਜਿਸ ਦਾ ਤੁਸੀਂ ਜ਼ਿਕਰ ਕੀਤਾ, ਸੋਹਣੀ ਸੁਨੱਖੀ ਪੱਗ ਬੰਨ੍ਹਣ ਵਾਲਾ, ਮੈਂ ਦੇਖਿਆ ਕਿਸ ਤਰ੍ਹਾਂ ਕੰਠਾ ਪਾ ਕੇ ਲੰਬਾ ਲੰਜਾ ਜਵਾਨ ਜਿਹੜਾ ਹੈਗਾ, ਔਰ ਪੰਜਾਬ ਦੀ ਜਾਨ, ਪੰਜਾਬ ਦੀ ਜ਼ੁਬਾਨ, ਪੰਜਾਬ ਦਾ ਨਾਂ ਦੁਨੀਆ ਭਰ 'ਚ ਬੈਠੇ ਪੰਜਾਬੀ ਉਸ ਨੂੰ ਚੇਤੇ ਕਰ ਰਿਹਾ। ਕਿਹੜਾ ਫੀਲਡ ਹੈ, ਚਾਹੇ ਕੋਈ ਰਾਜਸੀ ਆਗੂ ਹੈ, ਚਾਹੇ ਕਲਾਕਾਰ ਹੈ, ਚਾਹੇ ਸਮਾਜ ਸੇਵੀ ਹੈ, ਚਾਹੇ ਧਾਰਮਿਕ ਹੈ, ਹਰ ਇੱਕ ਨੂੰ ਐਂ ਲੱਗਦਾ ਕਿ ਵੀ ਜਵੰਦਾ ਮੇਰਾ ਆਪਣਾ, ਸਾਡਾ ਆਪਣਾ ਹੈ।
ਹੂੰ
ਦਿਲੋਂ ਅਰਦਾਸਾਂ ਕਰ ਰਿਹਾ ਕਿ ਜਵੰਦਾ ਉਹਦੀ ਸਿਹਤ ਤੰਦਰੁਸਤੀ ਲਈ ਵਾਹਿਗੁਰੂ ਅਕਾਲ ਪੁਰਖ ਜਿਹੜਾ ਹੈਗਾ ਮਿਹਰ ਕਰੀ। ਦੁਨੀਆ ਭਰ ਦੀਆਂ ਅਰਦਾਸਾਂ 'ਚ ਆਪਾਂ ਵੀ ਸ਼ਾਮਲ ਹੈ ਔਰ ਉਮੀਦ ਕਰਦੇ ਹਾਂ ਕਿ ਜਵੰਦਾ ਤੰਦਰੁਸਤ ਹੋਣਗੇ ਤੇ ਮੁੜ ਕੇ ਫੇਰ ਇੱਕ ਪੰਜਾਬ ਦਾ ਹੱਸਦਾ ਵਸਦਾ ਗੱਭਰੂ ਪੰਜਾਬੀਆਂ ਨੂੰ ਮਿਲੇਗਾ।
ਜੀ।
ਇਹ ਸਾਰਿਆਂ ਦੀ ਦਿਲੀ ਤਮੰਨਾ ਹੈ ਤੇ ਦਿਲੀ ਤਮੰਨਾ ਲੱਗਦਾ ਕਿ ਜਿਹੜਾ ਅਕਾਲ ਪੁਰਖ ਹੈ, ਜਿਹੜੀ ਕੁਦਰਤ ਹੈ, ਉਹ ਜ਼ਰੂਰ ਸੁਣਵਾਈ ਕਰੇਗੀ। ਜੀ,
ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ।
ਮਿਹਰਬਾਨੀ।
ਜੀ। ਸੋ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਰਾਜਵੀਰ ਜਵੰਦਾ ਦਾ ਪਿਛਲੇ ਦਿਨੀ ਐਕਸੀਡੈਂਟ ਹੈ ਜਿਹੜਾ ਉਹ ਹਿਮਾਚਲ ਦੇ ਵਿੱਚ ਹੋਇਆ ਸੀ, ਕਿਉਂਕਿ ਉਹ ਬਾਈਕ ਚਲਾਉਣ ਦੇ ਬਹੁਤ ਜ਼ਿਆਦਾ ਸ਼ੌਕੀਨ ਨੇ, ਬਾਈਕ ਰਾਈਡਰ ਨੇ, ਤੇ ਪਿਛਲੇ ਦਿਨੀ ਜੋ ਐਕਸੀਡੈਂਟ ਹੋਇਆ ਉਸ ਕਰਕੇ ਗੰਭੀਰ ਸੱਟਾਂ ਉਹਨਾਂ ਦੇ ਸਿਰ ਦੇ ਵਿੱਚ ਨੇ, ਬ੍ਰੇਨ ਤੋਂ ਲੈ ਕੇ ਸਪਾਈਨ ਤੱਕ ਜਿਹੜੀਆਂ ਸੱਟਾਂ ਨੇਗੀਆਂ ਉਹ ਲੱਗੀਆਂ ਨੇ, ਜਿਸ ਕਰਕੇ ਇਸ ਸਮੇਂ ਸਥਿਤੀ ਕਾਫੀ ਨਾਜ਼ੁਕ ਹੈ, ਪਰ ਸਾਰਾ ਹੀ ਪੰਜਾਬ ਉਹਨਾਂ ਦੇ ਲਈ ਅਰਦਾਸਾਂ ਕਰ ਰਿਹਾ ਹੈ। ਸੋ ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ੍ਹ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।